ਅਸਲਾਮੁਅਲੈਕੁਮ। ਉਮੀਦ ਕਰਨੀ ਹੈ ਸਾਰੇ ਠੀਕ ਠਾਕ ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ ਚ ਹੋਵੋਗੇ। ਮੀਡੀਆ ਉੱਤੇ ਅੱਜ ਕੱਲ੍ਹ ਬੜੀ ਖਬਰ ਚੱਲਦੀ ਪਈ ਹੈ ਕਿ ਰਣਜੀਤ ਬਾਬਾ ਢੱਡਰੀਆਂ ਵਾਲਾ ਆਪਣੀ ਬਾਕੀ ਜ਼ਿੰਦਗੀ ਰਾਮ ਰਹੀਮ ਦੇ ਨਾਲ ਜੇਲ੍ਹ ਦੇ ਵਿੱਚ ਗੁਜ਼ਾਰੇਗਾ, ਤੇ ਇਹਦੇ ਬਾਰੇ 'ਚ ਰਣਜੀਤ ਸਿੰਘ ਬਾਬਾ ਢੱਡਰੀਆਂ ਵਾਲਾ ਵਜ਼ਾਹਤ ਦੇ ਨਾਲ ਦੱਸਦੇ ਪਏ ਨੇ। ਬਹੁਤ ਹੀ ਸ਼ਾਨਦਾਰ ਵੀਡੀਓ ਹੈ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲਦੇ ਹਾਂ ਦੀ ਵੀਡੀਓ ਗੋ।
ਨਹੀਂ ਹੈ, ਇਹ ਅਹਿਸਾਨ ਹੈ। ਸ਼ਰਮ ਵਾਲੀ ਗੱਲ ਹੈ ਕਿ ਜਦੋਂ ਲੋਕ ਇਹ ਇਹੋ ਜਿਹਾ ਪ੍ਰਚਾਰ ਕਰਦੇ ਨੇ ਤਾਂ ਉਸ ਤੋਂ ਬਾਅਦ ਕੁਕਰਮ ਕਰਦੇ ਨੇ। ਦੋਸ਼ ਲੱਗਦੇ ਨੇ ਇੱਕ ਪਰਿਵਾਰ ਦੇ ਵੱਲੋਂ ਕਿ ਉਹਨਾਂ ਦੀ ਧੀ ਰਾਣੀ ਦੇ ਨਾਲ ਇਹਨੇ ਇੱਕ ਕਰਮ ਕੀਤਾ ਤੇ ਉਸ ਨੂੰ ਜ਼ਹਿਰ ਦੇ ਕੇ ਉਸ ਦਾ ਕਤਲ ਕੀਤਾ। ਆਓ ਸੁਣਦੇ ਹਾਂ ਰਣਜੀਤ ਢੱਡਰੀਆਂ ਵਾਲੇ ਇਸ ਬੱਚੂ ਦੀ ਕਰਤੂਤ, ਔਰ ਸ਼ਰਮ ਨਾਲ ਸਿਰ ਝੁਕ ਗਿਆ ਜਿਹੜੇ ਲੋਕ ਇਹਨੂੰ ਪੂਜਦੇ ਸੀ, ਜਿਹੜੇ ਲੋਕ ਇਹਦੇ ਪੈਰੀਂ ਹੱਥ ਲਾਉਂਦੇ ਸੀ।
ਹਾਂਜੀ।
ਸੁਣੋ ਬੜੇ ਧਿਆਨ ਨਾਲ ਕਿ ਤੁਸੀਂ ਇਹਨੂੰ ਘਰ ਆਪਣੇ ਵਾੜੋਗੇ? ਸ਼ਰਮ ਵਾਲੀ ਗੱਲ ਹੈ ਇਸ ਵਿਅਕਤੀ ਵਾਸਤੇ। ਆਓ ਸੁਣਦੇ ਹਾਂ ਇਸ ਬੜੀ ਹੀ ਦੁਖਦਾਈ ਖਬਰ ਨੂੰ। ਜੀ ਜਸਵੀਰ ਜੀ।
ਆ ਵੈਸੇ ਅਸੀਂ ਵੈਸੇ ਦੇਸ਼ ਦਾ ਹਾਲ ਕੀ ਦੇਖੀਏ ਕਿ ਬਹੁਤ ਸਾਰੇ ਬਾਬੇ ਪਹਿਲੇ ਹੀ ਜੇਲ੍ਹਾਂ ਦੇ ਵਿੱਚ ਬੰਦ ਹੈ। ਰਾਮ ਰਹੀਮ ਹੋ ਗਿਆ, ਬਾਪੂ ਆਸਾਰਾਮ ਹੋ ਗਿਆ, ਇੱਕ ਰਾਮਪਾਲ ਹੈ, ਉਹ ਵੀ ਬੰਦ ਹੈ। ਸੋ ਇਹਨਾਂ ਨੇ ਕੁਝ ਇਹੋ ਜਿਹੇ ਕਰਮ ਕੀਤੇ ਤੇ ਉਸ ਤੋਂ ਬਾਅਦ ਕੁਕਰਮ ਕਹਾਂਗੇ ਆਪਾਂ, ਤੇ ਉਸ ਤੋਂ ਬਾਅਦ ਕਿਵੇਂ ਕਿੰਨੇ ਕਿੰਨੇ ਸਾਲਾਂ ਬਾਅਦ ਜਿਹੜੀਆਂ ਗੱਲਾਂ ਜਿਹੜੀਆਂ ਬਾਹਰ ਨਿਕਲੀਆਂ। ਹੁਣ ਇਹ ਜਿਹੜਾ ਕੇਸ ਹੈ ਭਾਈ Ranjit singh dhadrian wale ਦਾ, ਇਹ ਤੁਹਾਨੂੰ ਗੂਗਲ ਤੇ ਪੀਟੀਸੀ ਨਿਊਜ਼ 'ਚ ਮਿਲੇਗਾ ਸਾਰਾ ਕੇਸ। ਇਹਦੇ 'ਚ ਕੀ ਹੈ ਕਿ ਪਟਿਆਲਾ ਡੇਰੇ ਦੇ ਵਿੱਚ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਜਬਰ ਜਨਾਹ ਕੀਤਾ ਲੜਕੀ ਨਾਲ ਤੇ ਫਿਰ ਉਹਦੀ ਹੱਤਿਆ ਹੋਈ।
ਓ my God, come on baby, oh my God, Ranjit Bachchu, ਸ਼ਰਮ ਵਾਲੀ ਗੱਲ ਹੈ ਤੇਰੇ ਵਾਸਤੇ।
ਉਹਦਾ ਭਰਾ ਜਿਹੜਾ ਹੈ ਲੜਕੀ, ਹਾਂਜੀ, ਸਿਰਫ ਅੱਛਾ ਸੇਮ ਮੈਨੂੰ ਤਾਂ ਹਾਂ ਰਾਮ ਰਹੀਮ ਵਰਗਾ ਕੇਸ ਲੱਗ ਰਿਹਾ ਸਾਰਾ, ਕਿਉਂਕਿ ਉਹਦਾ ਜਿਹੜਾ ਭਰਾ ਹੈ ਲੜਕਾ, ਉਹਦਾ ਨਾਮ ਹੈ ਸਾਹਿਬ ਸਿੰਘ, ਉਹ ਹੈਗਾ ਮਾਜਰੀ ਸਮਾਣਾ ਪਟਿਆਲਾ ਦਾ ਰਹਿਣ ਵਾਲਾ।
ਓ ਮਾਈ ਗॉड,
ਤੇ ਉਹਨੇ ਹਾਈ ਕੋਰਟ ਦਾ ਜਦੋਂ ਹੁਣ ਦਰਵਾਜ਼ਾ ਸਾਰੇ ਮਾਮਲੇ ਦਾ ਖੜਕਾਇਆ ਹੈ ਤੇ ਹਾਈ ਕੋਰਟ ਨੇ ਅੱਜ ਪਟਿਆਲਾ ਦੇ ਐਸ ਐਸ ਪੀ ਤੋਂ ਜਵਾਬ ਮੰਗਿਆ ਸਾਰਾ। ਪਟਿਆਲਾ ਇਸ ਭਰਾ ਨੇ ਪਟੀਸ਼ਨ ਦਾਇਰ ਕਰਕੇ ਕਿਹਾ ਸੀ ਕਿ ਜਿਹੜੀ ਮਾਮਲੇ ਦੀ ਜਾਂਚ ਹੈ ਸੀਨੀਅਰ ਆਈ ਪੀ ਐਸ ਦੀ ਅਗਵਾਈ ਵਿੱਚ ਸੀ ਬੀ ਆਈ ਕਰੇ ਜਾਂ ਐਸ I T ਜਿਹੜੀ ਹੈ ਗਠਨ ਕੀਤੀ ਜਾਏ, ਸਾਰਾ ਮਾਮਲਾ ਜਿਹੜਾ ਇਹਨੂੰ ਦੁਬਾਰਾ ਤੋਂ ਘੋਖਿਆ ਜਾਏ। ਉਹਨੇ ਇਹ ਦੋਸ਼ ਲਾਇਆ ਆਪਣੀ ਪਟੀਸ਼ਨ ਦੇ ਵਿੱਚ ਕਿ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਭਾਈ Ranjit singh dhadrian wale ਦੇ ਡੇਰੇ ਵਿੱਚ ਉਸਦੀ ਭੈਣ ਦੇ ਨਾਲ ਜਬਰ ਜਨਾਹ ਕਰਕੇ ਉਸਦਾ ਕੋਈ ਜ਼ਹਿਰੀਲਾ ਪਦਾਰਥ ਦੇ ਕੇ ਕਤਲ ਕੀਤਾ ਗਿਆ। ਪਟੀਸ਼ਨ ਕਰਤਾ ਨੇ ਕਿਹਾ ਕਿ ਉਹ ਭੈਣ ਉਹਦੀ ਧਾਰਮਿਕ ਲੜਕੀ ਸੀ ਜੋ ਭਾਈ ਰਣਜੀਤ ਸਿੰਘ ਢੱਡਰੀਆਂ ਦੀ ਚੇਲੀ ਸੀ, ਉਹਦੇ ਪਿੱਛੇ ਲੱਗੀ ਹੋਈ ਸੀ। ਦੋ ਹਜ਼ਾਰ ਦੋ ਦੇ ਵਿੱਚ ਉਹਦਾ ਕਹਿਣਾ ਕਿ ਉਹ ਅੱਲ੍ਹੜ ਉਮਰ ਦੀ ਸੀ ਤੇ ਉਹ ਨਿਯਮਤ ਰੂਪ ਦੇ ਉੱਤੇ ਧਾਰਮਿਕ ਸੇਵਾਵਾਂ ਲਈ ਉਸ ਡੇਰੇ ਵਿੱਚ ਜਾਂਦੀ ਸੀ ਜੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਡੇਰਾ ਹੈ।
ਸੋ ਉਸ ਦੇ ਕਤਲ ਤੋਂ ਕੁਝ ਦਿਨ ਪਹਿਲਾਂ ਉਸ ਦੀ ਭੈਣ ਨੂੰ Ranjit singh dhadrian wale ਦੀ ਅਸਲੀਅਤ ਦਾ ਪਤਾ ਲੱਗਿਆ ਤੇ ਉਹਨੂੰ ਲੱਗਿਆ ਕਿ ਡੇਰੇ ਦੇ ਵਿੱਚ ਕਈ ਮਹਿਲਾ ਸ਼ਰਧਾਲੂਆਂ ਨੂੰ ਪ੍ਰਭਾਵਿਤ ਕਰਦਾ ਹੈ ਤੇ ਉਹਨਾਂ ਦਾ ਜਿਨਸੀ ਸ਼ੋਸ਼ਣ ਕਰਦਾ ਹੈ। ਤੇ ਇਸ ਤੋਂ ਬਾਅਦ ਉਸ ਦੀ ਭੈਣ ਨੇ ਆਪਣੇ ਮਾਪਿਆਂ ਨੂੰ ਤੇ ਪੁਲਿਸ ਨੂੰ ਸੂਚਿਤ ਕਰਨ ਦੀ ਗੱਲ ਕੀਤੀ ਤੇ Ranjit singh dhadrian wale ਨੇ ਇਹਦਾ ਵਿਰੋਧ ਕੀਤਾ ਤੇ ਧਮਕੀ ਦਿੱਤੀ ਜੇ ਤੂੰ ਬਾਹਰ ਦੱਸਿਆ ਤੇ ਫਿਰ ਤੈਨੂੰ ਨੁਕਸਾਨ ਪਹੁੰਚਾਇਆ ਜਾਏਗਾ। ਉਹਨੇ ਇਹ ਵੀ ਕਿਹਾ ਕਿ ਕਈ ਕੁੜੀਆਂ ਦੇ ਨਾਲ ਇਹਨੇ ਜਬਰ ਜਨਾਹ ਕੀਤਾ ਔਰ ਇਸ ਤੋਂ ਬਾਅਦ ਉਸ ਦੀ ਭੈਣ ਨੂੰ ਜ਼ਹਿਰ ਦੇ ਕੇ ਡੇਰੇ ਦੇ ਵਿੱਚ ਹੀ ਜਿਹੜਾ ਉਹ ਜ਼ਹਿਰੀਲਾ ਪਦਾਰਥ ਦੇ ਕੇ ਮਾਰਿਆ ਗਿਆ। ਸੋ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਦੀ ਦੁਪਹਿਰ ਨੂੰ ਉਹ ਗੁਰਦੁਆਰਾ ਸਾਹਿਬ ਤੋਂ ਡੇਰੇ ਵਿੱਚ ਹਾਜ਼ਰੀ ਭਰਨ ਅਤੇ ਬਾਬੇ ਨਾਲ ਮਾਮਲਾ ਸੁਲਝਾਉਣ ਦਾ ਫੋਨ ਆਇਆ, ਜਿਸ ਤੇ ਉੱਥੇ ਗਿਆ। ਜਦੋਂ ਡੇਰੇ ਪਹੁੰਚੀ ਤਾਂ ਉਸਨੇ ਆਪਣੇ ਫੋਨ ਕਰਕੇ ਘਰ ਗੱਲ ਦੱਸੀ। ਬਾਬੇ ਨੇ ਉਸਨੂੰ ਜ਼ਹਿਰ ਦੇ ਦਿੱਤਾ ਹੈ। ਇਸ ਤੋਂ ਬਾਅਦ ਉਸਦੀ ਭੈਣ ਦੀ ਮੌਤ ਹੋ ਗਈ। ਢੱਡਰੀਆਂ ਵਾਲੇ ਦੇ ਪੈਰੋਕਾਰਾਂ ਨੇ ਪਟੀਸ਼ਨਕਰਤਾ ਨੂੰ ਧਮਕੀ ਦਿੱਤੀ ਸੀ ਉਹ ਜਗ੍ਹਾ ਛੱਡ ਕੇ ਚਲੇ ਜਾਣ, ਨਹੀਂ ਤਾਂ ਪਟੀਸ਼ਨਕਰਤਾ ਦੇ ਪੂਰੇ ਪਰਿਵਾਰ ਨੂੰ ਮਾਰ ਦੇਣਗੇ। ਦਰਖਾਸਤਕਰਤਾ ਨੂੰ ਆਪਣੇ ਪਰਿਵਾਰ ਨੂੰ ਬਚਾਉਣ ਲਈ ਸ਼ਹਿਰ ਛੱਡ ਕੇ ਭੱਜਣਾ ਪਿਆ ਤੇ ਉਦੋਂ ਤੋਂ ਹੀ ਉਹ ਇੱਥੋਂ ਦੂਰ ਰਹਿ ਰਿਹਾ, ਅਣਪਛਾਤੇ ਸਥਾਨਾਂ ਤੇ ਛੁਪ ਕੇ ਰਹਿ ਰਿਹਾ। ਤੇ ਇਸ ਕਤਲ ਦੇ ਮਾਮਲੇ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਦਰਖਾਸਤ ਕਈ ਵਾਰ ਥਾਣਾ ਪਸਿਆਣਾ ਪਟਿਆਲਾ ਦੇ ਵਿੱਚ ਹੀ ਉੱਥੇ ਦਿੱਤੀ ਗਈ ਹੈ ਤੇ ਭੈਣ ਨੇ ਪੁਲਿਸ ਅਧਿਕਾਰੀਆਂ ਉਸਦੀ ਭੈਣ ਨੇ ਪੁਲਿਸ ਅਧਿਕਾਰੀਆਂ ਨਾਲ ਉਦੋਂ ਕੋਸ਼ਿਸ਼ ਵੀ ਕੀਤੀ ਸੀ ਸੰਪਰਕ ਕਰਨ ਦੀ, ਲੇਕਿਨ ਉਹਨੂੰ ਧਮਕੀਆਂ ਇੰਨੀਆਂ ਦਿੱਤੀਆਂ ਗਈਆਂ ਔਰ ਅਲਟੀਮੇਟਲੀ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਹੁਣ ਹਾਈ ਕੋਰਟ ਨੇ ਜਿਹੜਾ ਪਟਿਆਲਾ ਦੇ ਐਸ ਐਸ ਪੀ ਸਾਹਿਬ ਹੈ ਉਹਨਾਂ ਨੂੰ ਕਿਹਾ ਹੈ ਕਿ ਸਾਰੇ ਕੇਸ ਦੇ ਵਿੱਚ ਆਪਣਾ ਪੱਖ ਪੇਸ਼ ਕਰੋ।
ਸੋ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਸਮੇਂ ਵੀ ਢੱਡਰੀਆਂ ਵਾਲਾ ਜੇਲ੍ਹ ਵਿੱਚ ਜਾਵੇਗਾ ਅਤੇ ਆਪਣੀ ਆਖਰੀ ਜ਼ਿੰਦਗੀ ਜਿਹੜੀ ਹੈ ਬਾਬਾ ਰਹੀਮ ਦੇ ਨਾਲ ਬਿਤਾਵੇਗਾ। ਔਰ ਕਿੰਨੀ ਸ਼ਰਮ ਵਾਲੀ ਗੱਲ ਹੈ ਉਹਨਾਂ ਲੋਕਾਂ ਵਾਸਤੇ ਜੋ ਢੱਡਰੀਆਂ ਵਾਲੇ ਨੂੰ ਘਰ
ਬਾਬਾ ਰਹੀਮ ਵੀ ਜੇਲ੍ਹ 'ਚ ਹੈ।
ਹਾਂ, ਉਹਦੇ ਤੇ ਰੇਪ ਦਾ ਕੇਸ।
ਵੜਦੇ ਸੀ ਤੇ ਇਹਦੇ ਪੈਰੀ ਹੱਥ ਲਾਉਂਦੇ ਸੀ। ਔਰ ਤੁਹਾਨੂੰ ਯਾਦ ਹੋਣਾ ਕਿ ਮੈਂ ਵੀ ਤੁਹਾਨੂੰ ਦੱਸਿਆ ਸੀ ਕਿ ਇੱਕ ਦਿਨ ਐਸੇ ਇਹਦੇ ਕੀਤੇ ਹੋਏ ਕੁਕਰਮ ਸਾਹਮਣੇ ਆਉਣਗੇ, ਕਿਉਂਕਿ ਜਿਹੜਾ ਵਿਅਕਤੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਝੂਠ ਬੋਲਦਾ, ਲੋਕਾਂ ਨੂੰ ਗਲਤ ਰਸਤੇ ਪਾਉਂਦਾ, ਗਲਤ ਸਿੱਖੀ ਦਾ ਪ੍ਰਚਾਰ ਕਰਦਾ, ਬਾਣੀ ਨਾਲ ਛੇੜਖਾਨੀ ਕਰਦਾ, ਉਹ ਜ਼ਰੂਰ ਇੱਕ ਦਿਨ ਅੜਿੱਕੇ ਵਿੱਚ ਆਉਂਦਾ। ਔਰ ਸ਼ਰਮ ਵਾਲੀ ਗੱਲ ਹੈ ਇਸ ਢੱਡਰੀਆਂ ਵਾਲੇ ਵਾਲੇ ਸ਼ਰਮ, ਸ਼ੇਮ ਫਾਰ ਦਿਸ ਬੱਚੂ, ਸ਼ਰਮ ਸ਼ਰਮ ਚਾਹੀਦੀ ਆ। ਧਰਮ ਦੇ ਵਿੱਚ ਕੋਹੜ ਹੈ, ਤੈਨੂੰ ਦਸਤਾਰ ਜਿਹੜੀ ਹੈ ਲਾਹੁਣ ਦਾ ਪਾਉਣ ਪਹਿਨਣ ਦਾ ਤੈਨੂੰ ਹੱਕ ਨਹੀਂ ਹੈ। ਵੈਸੇ ਤੂੰ ਕੱਪੜੇ ਜਿਹੜੇ ਆ ਤੇਰੇ ਜਿਹੜੇ ਆ ਉਹ ਆਲਰੇਡੀ ਇੱਕ ਸੰਤਾਂ ਵਾਲੇ ਨਹੀਂ ਹੈ, ਤੂੰ ਇੱਕ ਡਰਾਮੇਬਾਜ਼ ਹੈ, ਸ਼ੇਮ ਫਾਰ you. ਔਰ ਹੁਣ ਕੋਰਟ ਵਿੱਚ ਕੇਸ ਚੱਲੇਗਾ ਤਾਂ ਇਸ ਨੂੰ ਜੇਲ੍ਹ ਯਾਤਰਾ ਕਰਨੀ ਪਵੇਗੀ। ਕੀ ਖਿਆਲ ਤੁਹਾਡਾ ਕਿ ਇਹੋ ਜਿਹੇ ਬੰਦੇ ਬਾਹਰ ਹੋਣੇ ਚਾਹੀਦੇ ਆ? ਔਰ ਜਿੰਨੇ ਵੀ ਤਕਰੀਬਨ ਇਹ ਸੰਤ ਮਹਾਂਪੁਰਸ਼ ਹੋਏ ਨੇ, ਜਿਨ੍ਹਾਂ ਨੇ ਵੱਡੇ ਵੱਡੇ ਮਹਿਲ ਡੇਰੇ ਵਸਾਏ ਨੇ, ਇਹਨਾਂ ਦੇ ਇਹੋ ਜਿਹੇ ਕੁਕਰਮ ਹਮੇਸ਼ਾ ਹੀ ਬਾਹਰ ਆਏ ਨੇ। ਤੇ ਹੁਣ ਵਾਰੀ ਆ ਇਹ ਢੱਡਰੀਆਂ ਵਾਲੇ ਦੀ ਅਤੇ ਕੋਰਟ ਵੱਲੋਂ ਹੁਕਮ ਹੋ ਚੁੱਕੇ ਨੇ ਐਸਐਸਪੀ ਸਾਹਿਬ ਨੂੰ ਇਸ ਕੇਸ ਦੇ ਸੰਬੰਧ ਵਿੱਚ। ਲੱਗਦਾ ਕਿ ਭਾਵੇਂ ਬਾਰਾਂ ਸਾਲ ਦਾ ਸਮਾਂ ਹੋ ਚੁੱਕਾ ਹੈ, ਤਾਂ ਰਾਮ ਰਹੀਮ ਕਿੰਨੇ ਸਾਲਾਂ ਬਾਅਦ ਜੇਲ੍ਹ ਗਿਆ ਸੀ। ਆਹ ਵੇਖ ਲਓ, ਇਹ ਸੰਤ ਹੈ, ਬਿੱਲੀ ਦਾ ਬਲੂੰਗੜਾ ਹੈ ਔਰ ਇਸ ਬਲੂੰਗੜੇ ਨੂੰ ਸ਼ਰਮ ਹੋਣਾ ਚਾਹੀਦਾ ਹੈ। ਸਾਡੇ ਧਰਮ ਦੇ ਵਿੱਚ ਉਹ ਧੀ ਰਾਣੀ, ਕਿਸੇ ਦੀ ਬੱਚੀ, ਜੋ ਕਿ ਕੁਝ ਬੱਚੇ ਇੰਨੇ ਦੇਖਿਆ ਜਾਵੇ ਕਿ ਬਾਣੀ ਦੇ ਵਿੱਚ ਲੀਨ ਹੋ ਜਾਂਦੇ ਨੇ, ਬਾਣੀ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਨੇ ਅਤੇ ਧਾਰਮਿਕ ਸਥਾਨ ਤੇ ਜਾਂਦੇ ਨੇ ਅਤੇ ਉਹਨਾਂ ਨਾਲ ਉਸ ਜਗ੍ਹਾ ਦੇ ਉੱਪਰ ਕੁਕਰਮ ਕੀਤੀ ਜਾਵੇ, ਰੇਪ ਕੀਤੀ ਜਾਵੇ, ਸ਼ਰਮ ਵਾਲੀ ਗੱਲ ਹੈ। ਇਹਨਾਂ ਵਾਸਤੇ ਸ਼ਰਮ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੇ ਕੀਤਾ ਹੈ। ਉਸ ਬੱਚੀ ਦਾ ਕਸੂਰ ਕੀ ਹੈ? Oh my God, very sad part, shame part this.
ਅ, ਜੀ ਅੱਗੇ ਇਦਾਂ ਹੀ ਕਾਲ ਕੰਟੀਨਿਊ ਕਰਦੇ, ਪਰ ਪੌਲ ਜੀ ਨੇ ਬਾਸੀ ਸਾਹਿਬ, ਉਹ ਕਹਿੰਦੇ ਕਾਬੂ ਨਹੀਂ ਹੋ ਰਹੀ।
ਹਾਂਜੀ।
ਹਾਂਜੀ, ਜ਼ਰੂਰੀ ਬੇਨਤੀ ਕਰਨ ਵਾਸਤੇ ਮੈਂ ਇਸ ਵੇਲੇ ਵੀਡੀਓ ਬਣਾ ਰਿਹਾ। ਕਾਫੀ ਸੰਗਤ ਦੇ ਫੋਨ ਆ ਰਹੇ ਆ ਤੇ ਇੱਕ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ ਚੈਨਲਾਂ ਦੇ ਉੱਤੇ। ਅਖੇ ਜੀ ਪਰਮੇਸ਼ਰ ਦਵਾਰ ਵਿੱਚ ਕਤਲ ਹੋ ਗਿਆ, ਪਰਮੇਸ਼ਰ ਦਵਾਰ ਵਿਵਾਦਾਂ 'ਚ ਘਿਰ ਗਿਆ। ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਤੇਰਾਂ ਸਾਲ ਪਹਿਲਾਂ ਜਦੋਂ ਕਿ ਮੈਂ ਇੱਥੇ ਨਹੀਂ ਸਾਂ, ਆਊਟ ਆਫ ਸਟੇਟ ਗਿਆ ਹੋਇਆ ਸੀ, ਬਾਹਰ ਸਾਂ ਪੰਜਾਬ ਤੋਂ, ਇੱਥੇ ਇੱਕ ਔਰਤ ਨੇ ਆ ਕੇ ਗੇਟ ਦੇ ਬਾਹਰਲੇ ਪਾਸੇ ਦਵਾਈ ਖਾ ਲਈ। ਅਸੀਂ ਤੇ ਪ੍ਰਾਈਵੇਟ ਗੱਡੀ ਸਾਡੇ ਬੰਦੇ ਰੋਕ ਕੇ ਚੱਕ ਕੇ ਲੈ ਕੇ ਗਏ ਐ, ਉੱਥੇ ਤੱਕ ਪਹੁੰਚਾਇਆ, ਹਸਪੀਟਲ ਤੱਕ, ਐਂਬੂਲੈਂਸ ਨੂੰ ਕਾਲ ਕੀਤੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਲੜਕੀ ਦੀ ਭੈਣ ਨੇ ਟਰਾਈ ਕੀਤੀ ਸੀ ਕਿ ਸਾਡੇ ਤੇ ਉਹ ਕੇਸ ਪੈ ਜਾਏ, ਪਰ ਪੋਸਟਮਾਰਟਮ ਦੀ ਰਿਪੋਰਟ 'ਚ ਵੀ ਕਲੀਅਰ ਹੋ ਗਿਆ ਸੀ ਕਿਸੇ ਤਰ੍ਹਾਂ ਦਾ ਸਾਡੇ ਨਾਲ ਉਹਦਾ ਵਾਹ ਵਾਸਤਾ ਨਹੀਂ ਨਿਕਲਿਆ, ਕੋਈ ਸਾਡਾ ਕਸੂਰ ਉਹਦੇ ਵਿੱਚ ਨਹੀਂ ਨਿਕਲਿਆ। ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ, ਹਜ਼ਾਰਾਂ ਲੋਕ ਆਉਂਦੇ ਆ, ਗੇਟ ਦੇ ਅੱਗੇ ਕੀ ਹੋ ਗਿਆ, ਸਾਡਾ ਉਹਦੇ ਵਿੱਚ ਕਸੂਰ ਨਹੀਂ ਸੀ ਨਿਕਲਿਆ। ਹੁਣ ਤੇਰਾਂ ਸਾਲ ਬਾਅਦ ਉਸੇ ਲੜਕੀ ਦੇ ਭਰਾ ਨੇ ਹਾਈ ਕੋਰਟ ਰਿਟ ਪਾਈ ਹੈ ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, ਸੀਬੀਆਈ ਜਾਂਚ ਕਰੇ, ਉਸ ਤੋਂ ਵੀ ਵੱਡੀ ਚਾਹੇ ਏਜੰਸੀ ਜਾਂਚ ਕਰੇ, ਸਾਨੂੰ ਪਤਾ ਹੈ ਸਾਡਾ ਇਹਦੇ ਵਿੱਚ ਕੋਈ ਰਤੀ ਜਿੰਨਾ ਵੀ ਕਸੂਰ ਨਹੀਂ ਨਿਕਲੇਗਾ। ਪਹਿਲਾਂ ਵੀ ਟਰਾਈ ਕੀਤੀ ਸੀ, ਹੁਣ ਫੇਰ ਯਤਨ ਕਰ ਲਓ।
ਕੋਈ ਕਸੂਰ ਸਾਡਾ ਇਹਦੇ ਵਿੱਚ ਨਹੀਂ ਸੀ। ਸੋ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਆ ਪਿਆਰ ਵਾਲਿਆਂ ਨੂੰ ਤਕਲੀਫ ਹੁੰਦੀ ਹੈ, ਤੇ ਤੁਸੀਂ ਇਹ ਵੀਡੀਓ ਸਾਰੇ ਪਾਸੇ ਜ਼ਰੂਰ ਨਾਲ ਨਾਲ ਸ਼ੇਅਰ ਕਰ ਦਿਓ, ਤੇ ਚੈਨਲਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਪੱਖ ਤੁਸੀਂ ਸਾਰਿਆਂ ਵਿੱਚ ਰੱਖਿਆ ਤੇ ਸਾਡਾ ਪੱਖ ਵੀ ਰੱਖੋ, ਸਾਨੂੰ ਕੋਈ ਪ੍ਰੋਬਲਮ ਨਹੀਂ। ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਜਿਵੇਂ ਮਰਜ਼ੀ ਇਹਦਾ ਪਤਾ ਕਰਾ ਲਓ, ਕਿਸੇ ਤਰ੍ਹਾਂ ਦਾ ਸਾਡਾ ਇਹਦੇ ਵਿੱਚ ਕਸੂਰ ਨਹੀਂ ਹੈ। ਜਾਣਬੁੱਝ ਕੇ ਤੇਰਾਂ ਸਾਲ ਦੀ ਗੱਲ ਨੂੰ ਅੱਜ ਦੇ ਕਤਲ ਨਾਲ, ਨਾਲੇ ਮੌਤ ਉਹਦੀ ਹਸਪੀਟਲ 'ਚ ਜਾ ਕੇ ਹੋਈ ਹੈ, ਪਰਮੇਸ਼ਰ ਦਵਾਰ ਵਿੱਚ ਕੋਈ ਇਦਾਂ ਦਾ ਕੁਛ ਨਹੀਂ ਹੋਇਆ ਜਿਹੜੀ ਅੱਜ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ। ਇੰਨੀ ਕੁ ਮੇਰੀ ਆਪ ਸਾਰਿਆਂ ਨੂੰ ਬੇਨਤੀ ਸੀ ਕਿ ਜਰੂਰ ਇਹਦੇ ਵੱਲ ਧਿਆਨ ਦੇਣਾ ਤੇ ਸਾਰੇ ਪਾਸੇ ਵੀਰ ਜਰੂਰ ਸ਼ੇਅਰ ਕਰਿਓ।
ਅੱਜ ਦੀ ਵੀਡੀਓ ਦੇ ਵਿੱਚ ਰਣਜੀਤ ਬਾਬਾ ਢੱਡਰੀਆਂ ਵਾਲਾ ਦੱਸਦਾ ਪਿਆ ਹੈ ਕਿ ਵੀਡੀਓ ਤੇ ਜਿਹੜੀ ਵੀ ਖਬਰ ਚੱਲਦੀ ਪਈ ਹੈ ਸਾਰੀ ਝੂਠੀ ਹੈ ਤੇ ਮੇਰੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਹੈ ਤੇ ਆਹ ਗੱਲ ਸਾਬਤ ਹੋ ਜਾਏਗੀ। ਰਣਜੀਤ ਬਾਬਾ ਢੱਡਰੀਆਂ ਵਾਲੇ ਨੇ ਸਾਰੀ ਗੱਲ ਖੋਲ੍ਹ ਕੇ ਦੱਸ ਦਿੱਤੀ ਹੈ। ਤੇ ਬਾਕੀ ਵੀਰੋ, ਤੁਹਾਡਾ ਇਸ ਵੀਡੀਓ ਬਾਰੇ 'ਚ ਕੀ ਖਿਆਲ ਹੈ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰੱਖਾ।